ਆਸਰਿਆਂ ਦਾ ਆਸਰਾ ਕਿਉਂ ਨਹੀਂ ਮਿਲੇਗਾ ਥਾਂ?
ਆਸਰਾ।
ਬਿਨਾਂ ਕਿਸੇ ਜਾਤੀ ਵਿਤਕਰੇ ਤੋਂ, ਬਿਨਾਂ ਕਿਸੇ ਧਰਮ ਦੇ ਭੇਦਭਾਵ ਤੋਂ ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਇਹਨੂੰ ਇਹਨੂੰ ਚੰਗੀ ਖੁਰਾਕ ਮਿਲੇ, ਚੰਗੀ ਵਿੱਦਿਆ ਮਿਲੇ ਤੇ ਇਹਦੀ ਰਹਾਇਸ਼ ਦਾ ਪ੍ਰਬੰਧ ਵੀ ਵਧੀਆ ਹੋਵੇ। ਛੇਵੇਂ ਪਾਤਸ਼ਾਹ ਨੇ ਐਂ ਕਹਿਤਾ ਸੀ, ਕਹਿੰਦੇ ਏਦਾਂ ਜਾਣਨਾ ਵੀ ਪੰਜ ਜੇ ਮੇਰੇ ਸਾਹਿਬਜ਼ਾਦੇ ਨੇ ਨਾ, ਪੰਜ ਪੁੱਤਰ, ਤੇ ਪੰਜਵੇਂ ਤੋਂ ਬਾਅਦ ਜੇ ਛੇਵਾਂ ਕੋਈ ਪੁੱਤ ਹੈ ਤੇ ਇਹ ਹੈ ਮੇਰਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਮੇਰਾ ਪੁੱਤ ਹੈ। ਫਿਰ ਕਿਹਾ ਹੀ ਨਹੀਂ ਕੱਲਾ ਦੁਨੀਆ ਕਹਿ ਦਿੰਦੀ ਹੈ, ਕਈ ਮਤਲਬ ਨੂੰ ਮਾਂ ਬਣਾ ਲੈਂਦੇ ਨੇ, ਮਤਲਬ ਨੂੰ ਮਤਲਬ ਨੂੰ ਚਾਚਾ ਤਾਇਆ, ਮਤਲਬ ਵਾਸਤੇ ਦੁਨੀਆ ਦੋਸਤ ਹੀ ਬਣਾ ਲੈਂਦੀ ਹੈ ਅੱਜ ਦੀ ਡੇਟ 'ਚ। ਤੇ ਇਹ ਵੀ ਗੱਲ ਸੱਚ ਹੈ, ਇਸ ਦੇ ਉਲਟ ਜਦੋਂ ਨਹੀਂ ਸਰਦਾ ਬੰਦੇ ਦਾ, ਉਦੋਂ ਆਪਣੇ ਮਤਲਬ ਵਾਸਤੇ ਮਾਂ ਪਿਓ, ਚਾਚੇ ਤਾਏ, ਦੋਸਤ ਮਿੱਤਰ ਵੀ ਬਣਾਏ ਜਾਂਦੇ ਨੇ। ਜਿੱਦਣ ਨਹੀਂ ਸਰਦਾ, ਜਿੱਦਣ ਸੇਵਾ ਕਰਨ ਦੀ ਵਾਰੀ ਆ ਜਾਏ, ਮੌਕਾ ਆ ਜਾਏ, ਉਦਣ ਕਈ ਵਾਰ ਖੂਨ ਦੇ ਬਣੇ ਰਿਸ਼ਤੇ ਹੁੰਦੇ ਆ, ਅਸਲ ਮਾਂ ਅਸਲ ਪਿਓ ਉਹਨਾਂ ਨੂੰ ਘਰ ਚੋਂ ਹੀ ਕੱਢ ਦਿੰਦੇ ਨੇ। ਉਹਨਾਂ ਦੇ ਨੇੜੇ ਵੀ ਕੋਈ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ, ਨੇੜੇ ਵੀ ਕੋਈ ਨਹੀਂ ਜਾਂਦਾ, ਪਾਣੀ ਦਾ ਘੁੱਟ ਤੱਕ ਨਹੀਂ ਪੁੱਛਦੇ। ਇਹ ਹਾਲਾਤ ਸੱਚੇ ਹਨ ਗੁਰਮੁਖੋ? ਜੇ ਇਹ ਹਾਲਾਤ ਨਾ ਸੱਚੇ ਹੁੰਦੇ ਤੇ ਅਸੀਂ ਕਿਵੇਂ ਇਸ ਗੱਲ ਤੋਂ ਮੂੰਹ ਫੇਰ ਲਈਏ ਵੀ ਪੰਜਾਬ ਦੀ ਧਰਤੀ ਤੇ ਇਦਾਂ ਨਹੀਂ, ਫਿਰ ਇੰਨੇ ਬਿਰਧ ਆਸ਼ਰਮ ਕਿਉਂ ਖੋਲ੍ਹਦੇ, ਇੰਨੇ ਅਨਾਥ ਆਸ਼ਰਮ ਕਿਉਂ ਖੋਲ੍ਹਦੇ, ਜੇ ਸਾਡੇ ਵਿੱਚੋਂ ਹੀ ਇਹ ਚੀਜ਼ਾਂ ਪਨਪ ਰਹੀਆਂ। ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਵੀ ਤੁਹਾਡੇ ਦਰ ਤੇ ਆਇਆ ਉਹਨੂੰ ਤੇ ਤੁਸੀਂ ਗਲ ਨਾਲ ਹੀ ਲਾਇਆ। ਸਾਨੂੰ ਸਿਖਾਇਆ ਹੀ ਇਹ ਹੈ, ਸਾਨੂੰ ਮਹਾਰਾਜ ਜੀ ਨੇ ਸਿਖਾਇਆ, ਇਹੀ ਪੜ੍ਹਾਇਆ ਭਾਈ, ਇਹੀ ਸਿੱਖ ਕੇ ਲੈ ਕੇ ਜਾਣਾ। ਇਹ ਬਿਰਦ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਨਾ ਆਉਣਾ। ਸ਼ਰਣੀ ਆਇਆਂ ਇਹ ਬਿਰਦ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦਾ ਸੁਭਾਅ, ਮਹਾਰਾਜ ਨੇ ਆਪਣਾ ਪੁੱਤ ਜਾਣ ਕੇ ਰੱਖਿਆ। ਪੈਂਦੇ ਖਾਂ ਇਹਦਾ ਨਾਮ, ਇੱਕ ਪੈਂਦੇ ਖਾਂ ਦਸਵੇਂ ਪਾਤਸ਼ਾਹ ਵੇਲੇ, ਇੱਕ ਛੇਵੇਂ ਪਾਤਸ਼ਾਹ ਵੇਲੇ ਹੋਇਆ। ਧਿਆਨ ਦੇਣਾ ਸੰਗਤ ਜੀ। ਮਹਾਰਾਜ ਨੇ ਬੜੇ ਪਿਆਰ ਨਾਲ ਉਹਦੀ ਪਾਲਣ ਪੋਸ਼ਣ ਕੀਤੀ, ਉਹਨੂੰ ਸ਼ਸਤਰ ਵਿੱਦਿਆ, ਹਥਿਆਰ ਚਲਾਉਣੇ, ਸ਼ਸਤਰ ਚਲਾਉਣੇ ਸਿਖਾਏ। ਫਿਰ ਉਹਨੂੰ ਧਾਰਮਿਕ ਗਿਆਨ, ਗ੍ਰੰਥਾਂ ਦਾ ਅਧਿਐਨ ਵੀ ਕਰਾਇਆ, ਸ਼ਾਸਤਰ ਵਿੱਦਿਆ ਵੀ। ਬਾਬਾ ਗੁਰਦਿੱਤਾ ਜੀ ਉਹਨਾਂ ਦੀ ਡਿਊਟੀ ਲਾਈ ਗਈ, ਦੇਖ ਰੇਖ ਹੇਠ, ਨਿਗਰਾਨੀ ਹੇਠ ਇਹ ਸਾਰਾ ਕਾਰਜ ਹੋਇਆ। ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਹਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੜੀਆਂ ਅਨੰਨ ਖੁਸ਼ੀਆਂ ਉਹਨਾਂ ਨੇ ਲਈਆਂ।
ਸਾਧ ਸੰਗਤ, ਮੈਂ ਬੇਨਤੀ ਕਰਾਂਗਾ, ਗੁਰੂ ਵੰਸ਼ ਵੈਸੇ ਹੀ ਸਤਿਕਾਰਯੋਗ ਹੈ, ਪਰ ਜਿਹੜੀਆਂ ਖੁਸ਼ੀਆਂ ਬਾਬਾ ਗੁਰਦਿੱਤਾ ਜੀ ਨੇ ਛੇਵੇਂ ਪਾਤਸ਼ਾਹ ਜੀ ਦੀ ਸੇਵਾ ਵਿੱਚੋਂ ਬਚਨ ਕਮਾ ਕੇ ਲਈਆਂ ਨਾ, ਅੱਜ ਤਾਈਂ ਉਹਨਾਂ ਦਾ ਨਾਮ ਨਾ ਸੰਸਾਰ ਦੇ ਵਿੱਚ ਹੈ। ਅੱਜ ਸਤਿਗੁਰੂ ਜੀ ਦਾ ਨਾਮ ਜਿੱਦਾਂ ਸਤਿਕਾਰ ਨਾਲ ਲਿਆ ਜਾਂਦਾ ਨਾ, ਇਦਾਂ ਹੀ ਬਾਬਾ ਗੁਰਦਿੱਤਾ ਜੀ ਮਹਾਰਾਜ ਦਾ ਨਾਮ ਸਤਿਕਾਰ ਨਾਲ ਲੈਂਦੇ ਆਪਾਂ। ਆਗਿਆ ਕਰਕੇ, ਸੇਵਾ ਕਰਕੇ ਘਾਲਣਾ ਇਹੀ ਹੈ, ਆਪਣੇ ਮੁਰਸ਼ਦ ਦੀ ਰਜ਼ਾ ਵਿੱਚ ਰਹਿਣਾ, ਇਹ ਸਭ ਤੋਂ ਵੱਡੀ ਕਮਾਈ, ਸਭ ਤੋਂ ਵੱਡਾ ਜਪ ਤਪ ਹੈ। ਗੁਰੂ ਦੀ ਮਰਜ਼ੀ ਵਿੱਚ ਚੱਲਣਾ ਜਪ ਤਪ ਹੈ। ਜਪ ਤਪ ਸਾਡੇ ਲਈ ਕੀ ਹੈ? ਸਿੱਖਾਂ ਲਈ ਵੀ ਕਵੇ ਵੀ ਜਪ ਤਪ ਕਰਨਾ ਹੈ, ਜਪ ਤਪ ਕਰਨਾ ਹੈ, ਅਸੀਂ ਜੰਗਲਾਂ ਵਿੱਚ ਥੋੜਾ ਕੇ ਬੈਠਣਾ, ਨਾ ਅਸੀਂ ਘਰ ਛੱਡ ਕੇ ਜੰਗਲਾਂ ਵਿੱਚ ਜਾਈਏ, ਨਾ ਵਰਤ ਰੱਖੀਏ, ਨਾ ਜਲ ਧਾਰੇ ਕਰਨ ਦੀ ਲੋੜ। ਜਪ ਤਪ ਤੇ ਸਿੱਖ ਦਾ ਹੈ ਵੀ ਜੋ ਗੁਰ ਕਹੈ ਸੋਈ ਭਲ ਮਾਨੋ।
ਮਾਨੋ।
ਗੁਰੂ ਦੇ ਸਿੱਖਿਆ ਨੂੰ, ਗੁਰੂ ਸੱਚੇ ਪਾਤਸ਼ਾਹ ਜੀ ਦੀ ਜੀਵਨ ਜਾਚ ਨੂੰ ਆਪਣਾ ਬਣਾ ਲੈਣਾ, ਉਦਾਂ ਦਾ ਜੀਵਨ ਆਪਣਾ ਬਣਾ ਬਣਾ ਲੈਣਾ, ਇਹੀ ਜਪ ਤਪ ਹੈ। ਜੋ ਗੁਰ ਕਹੈ ਸੋਈ ਭਲ, ਉਹਨੂੰ ਭਲਾ ਕਰਕੇ ਮੰਨ ਲੈਣਾ, ਇਹੀ ਜਪ।